Italy ਦੇ ਬਾਰੇ ਆਪਾਂ ਜਿੰਨੀਆਂ ਵੀਡੀਓ ਪਾਈਆਂ ਨੇ, ਉਹਦੇ ਵਿੱਚ ਛੋਟੀ ਜਾਣਕਾਰੀ ਆਪਾਂ ਨੂੰ ਜਿੱਥੋਂ ਮਿਲੀ ਆਪਾਂ ਨੇ ਸ਼ੇਅਰ ਕੀਤੀ ਹੈ, ਅਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਸਾਨੂੰ ਇੱਕ ਮਿਲਿਆ ਘਰ, ਅਤੇ ਇਹ ਘਰ ਤਾਂ ਮਿਲਿਆ ਕਿ ਬਹੁਤ ਲੋਕਾਂ ਨੂੰ ਅਸੀਂ ਕਿਹਾ ਹੋਇਆ ਸੀਗਾ ਵੀ ਸਾਨੂੰ ਘਰ ਚਾਹੀਦਾ, ਅਤੇ ਆਪਾਂ ਨੂੰ ਘਰ ਲੱਭਣ ਦੇ ਲਈ, ਕੰਮ ਲੱਭਣ ਦੇ ਲਈ ਥੋੜ੍ਹਾ ਜਿਹਾ ਚੇਂਜ ਹੋਣਾ ਪੈਂਦਾ। ਅਤੇ ਮੈਂ ਕਾਫੀ ਬੰਦਿਆਂ ਨੂੰ ਕਿਹਾ ਸੀ, ਆਪਾਂ ਰਿਸਪੈਕਟ ਕਰਦੇ ਹਾਂ ਕਈ ਬੰਦਿਆਂ ਦੀ, ਅਤੇ ਕੁਝ ਬੰਦੇ ਨਹੀਂ ਕਰਦੇ ਕਿਉਂਕਿ ਬੰਦੇ ਵਧੀਆ ਨਹੀਂ। ਕਈ ਤਾਂ ਇੱਕ ਦਿਨ ਦਾ ਜੇ ਕੰਮ ਕਰਦੇ ਆ ਤਾਂ ਅਗਲੇ ਹਫ਼ਤੇ ਜਾ ਕੇ ਪੈਸੇ ਦਿੰਦੇ ਆ। ਅਤੇ ਚਲੋ ਉਹ ਗੱਲ ਬਾਅਦ ਦੀ ਆ। ਅਤੇ ਹੁਣ ਮੈਂ ਆਹ ਜਿਹੜਾ ਘਰ ਆ ਤੁਹਾਨੂੰ ਦਿਖਾਉਣ ਲੱਗਿਆ, ਅਤੇ ਆਪਾਂ ਨੇ ਜਿਹੜਾ ਘਰ ਇਹ ਇੱਥੋਂ ਮਿਲਿਆ ਕਿਰਾਏ 'ਤੇ ਆ। ਅਤੇ ਪਿੱਛੇ ਪੌੜੀਆਂ ਚੜ੍ਹਦੀਆਂ ਨੇ, ਪਿੱਛੇ ਆਪਾਂ ਨੇ ਅੱਗ ਬਾਲੀ ਆ ਇੱਧਰ ਹੈ ਨਾ, ਕੁਰਸੀਆਂ ਪਈਆਂ ਸਾਰੀਆਂ, ਆਪਾਂ ਨੇ ਸਫਾਈ ਸਫੂਈ ਕਰਨੀ ਆ। ਜਿਹੜੇ ਇੱਥੇ ਬੰਦੇ ਰਹਿੰਦੇ ਸੀਗੇ ਇਟਾਲੀਅਨ, ਉਹਨਾਂ ਦੇ ਆਹ ਬੋਤਲਾਂ ਪਈਆਂ ਨੇ, ਸ਼ਰਾਬ ਨਹੀਂ ਹੈਗੀ ਇਹ, ਗਰਾਪਾ ਕਹਿੰਦੇ ਇਹਨੂੰ। ਅਤੇ ਬਾਕੀ ਹੁਣ ਆਪਾਂ ਨੇ ਸਫਾਈ ਕਰਨੀ ਆ। ਸਾਰਾ ਆਪਣਾ ਕਮਰਾ ਖੁੱਲ੍ਹਾ। ਇਹ ਨਾ ਪੁਰਾਣੇ ਜ਼ਮਾਨੇ ਦਾ ਬਣਿਆ। ਮੇਨ ਰੀਜ਼ਨ ਵੀਡੀਓ ਬਣਾਉਣ ਦਾ, ਅਠਾਰਾਂ ਇੰਚੀ ਕਿਲਿਆਂ ਦੀ ਕੰਧ ਨਹੀਂ ਹੁੰਦੀ, ਅਠਾਰਾਂ ਇੰਚੀ ਕੰਧ ਹੈ ਇਹ, ਆਹ ਅਠਾਰਾਂ ਇੰਚੀ ਕੰਧ ਆ। ਅਤੇ ਇਹ ਜਿਹੜੀਆਂ ਬਾਰੀਆਂ ਨੇ ਤੁਸੀਂ ਦੇਖ ਸਕਦੇ ਹੋ, ਪੁਰਾਣੀਆਂ, ਪੁਰਾਣੇ ਜ਼ਮਾਨੇ ਦੀਆਂ ਬਾਰੀਆਂ ਨੇ। ਅਤੇ ਆਪਣੇ ਵੀ ਅੱਜ ਅੱਜ ਕੱਲ੍ਹ ਸੌਰੀ ਪਹਿਲਾਂ ਹੁੰਦੀਆਂ ਸੀਗੀਆਂ ਇੱਦਾਂ ਦੇ ਹੈ ਨਾ, ਦਿਲੇ ਜਿਹੇ ਬਣਾਏ ਹੁੰਦੇ ਆ, ਪੁਰਾਣੇ ਸ਼ੀਸ਼ੇ ਆ। ਅਤੇ ਇੱਕ ਮੈਂ ਘਰ ਪਹਿਲਾਂ ਦੇਖਿਆ ਸੀ, ਉਹਦੇ ਵਿੱਚ ਆਹ ਦੇ ਆਹ ਮੇਨ ਬਾਰੀ ਖੁੱਲ੍ਹਦੀ ਆ, ਮੇਨ ਬਾਰੀ ਖੁੱਲ੍ਹਦੀ ਆ, ਅਤੇ ਆਹ ਚਟਕਣੀ ਜਿਹੀ ਲੱਗੀ ਆ, ਕਿੰਨੀ ਸੋਹਣੀ ਆ, ਚੱਲਦੀ ਨਹੀਂ ਵੈਸੇ ਇਹ। ਅਤੇ ਇਹਨੂੰ ਬਾਰੀ ਖੁੱਲ੍ਹਦੀ ਆ, ਜੇ ਚਾਨਣ ਕਰਨਾ ਤਾਂ ਬਾਰੀ ਖੋਲ੍ਹ ਦਿਓ, ਜੇ ਹਨੇਰਾ ਕਰਨਾ ਤਾਂ ਇਹਨੂੰ ਲਾ ਦਿਓ। ਬਹੁਤ ਸੋਹਣੀ ਚੀਜ਼ ਬਣਾਈ ਹੈ, ਇੱਕ ਬਾਰੀ ਦੇ ਵਿੱਚ ਇਹਨਾਂ ਨੇ ਬਣਾਈ ਹੋਈ ਆ, ਥੋੜ੍ਹਾ ਜਿਹਾ ਪਿੱਛੇ ਕਬਜ਼ਾ ਲਾ ਕੇ। ਅਤੇ ਦੋਨੇ ਬਾਰੀਆਂ ਨੇ ਜਿਹੜੀਆਂ ਇੱਦਾਂ ਹੀ ਹੈ। ਹਨੇਰਾ ਹੋ ਗਿਆ ਹੁਣ, ਹੁਣ ਇਹਨਾਂ ਦੋਨਾਂ ਨੂੰ ਖੋਲ੍ਹ ਦਾਂਗੇ, ਚਾਨਣ ਹੋ ਜਾਣਾ। ਆਹ ਕਿੰਨਾ ਸੋਹਣਾ ਲੱਗਦਾ ਵਿਊ ਇਹ, ਪੁਰਾਣੇ ਜ਼ਮਾਨੇ ਦਾ ਇਹ ਬਣਿਆ ਹੋਇਆ। ਮੈਂ ਇਹਨੂੰ ਪੁੱਛਿਆ ਸੀਗਾ ਵੀ ਇਹ ਪੰਤਾਲੀ ਪੰਤਾਲੀ ਪੰਜਾਹ ਸਾਲ ਪੁਰਾਣਾ ਘਰ ਬਣਿਆ ਹੋਇਆ, ਜੋ ਬਾਰੀਆਂ ਬੂਰੀਆਂ ਨੇ ਰੈਨੋਵੇਟ ਕੀਤਾ ਨੇ, ਨਵਾਂ ਬਣਾਇਆ। ਅਤੇ ਆਹ ਅੱਜ ਕੱਲ੍ਹ ਦੀਆਂ ਬਾਰੀਆਂ ਨਵੀਆਂ ਨੇ, ਆਹ ਪੁਰਾਣੀਆਂ ਨੇ, ਅਤੇ ਪਹਿਲਾਂ ਆਹ ਚੱਲਦੀਆਂ ਸੀਗੀਆਂ। ਅਤੇ ਬਾਕੀ ਆਹ ਸ਼ੀਸ਼ਾ, ਚਲੋ ਇਹਦੇ ਬਾਰੇ ਕੀ ਦੱਸਣਾ। ਅਤੇ ਆਹ ਕਮਰਾ ਸਾਡਾ ਭਾਈ, ਅਸੀਂ ਇਹ ਸਾਫ਼ ਕਰਨਾ, ਅਤੇ ਹਜੇ ਮੈਂ ਇਕੱਲਾ ਹੀ ਹਾਂ ਫਿਲਹਾਲ, ਮੇਰੇ ਨਾਲ ਦਾ ਬੰਦਾ ਹੈ ਨਹੀਂ ਇੱਥੇ। ਅਤੇ ਅੱਗ ਬਲਦੀ ਹੈ ਇੱਥੇ। ਅਸੀਂ ਕਦੇ ਕਦੇ ਇੱਥੇ ਬਲੌਗ ਬਣਾ ਕੇ ਖਾਣ ਪੀਣ ਦਾ ਇਸ ਚੈਨਲ 'ਤੇ ਪਾ ਦਿਆ ਕਰਾਂਗੇ, ਅਤੇ ਮੈਨੂੰ ਵਧੀਆ ਲੱਗਦੀ ਹੈ ਚੀਜ਼ ਇਹ ਹੈ ਨਾ। ਆਹ ਦੇ ਪਰਦੇ ਲੱਗੇ ਨੇ ਕਢਾਈ ਜਿਹੀ ਵਾਲੇ ਪਰਦੇ, ਪਰ ਵੀਡੀਓ ਆਹ ਦੇ ਹਾਂ ਦਿਸਦੇ ਆ, ਬਹੁਤ ਸੋਹਣੇ ਪਰਦੇ ਲੱਗੇ ਹੋਏ ਨੇ। ਅਤੇ ਇਹ ਜਿਹੜੀ ਚੀਜ਼ ਆ ਆਪਾਂ ਨੂੰ, ਜੇ ਮੈਂ ਜਿਹੜੀ ਕੰਮ ਦੀ ਗੱਲ ਦੱਸਦਾ, ਮੈਂ ਬਹੁਤ ਬੰਦੇ ਨੂੰ ਕਿਹਾ ਹੋਇਆ ਸੀ ਹੈ ਨਾ, ਅਤੇ ਇਹ ਘਰ ਬਾਰੇ, ਅਤੇ ਮੈਂ ਬਹੁਤ ਬੰਦਿਆਂ ਦੇ ਨਾਲ ਵਿਚਰਦਾ, ਆਉਂਦਾ ਜਾਂਦਾ। ਆਪਾਂ ਰਿਸਪੈਕਟ ਤੌਰ 'ਤੇ ਹਰ ਇੱਕ ਬੰਦੇ ਨਾਲ ਰਹਿੰਦੇ ਹਾਂ ਅਤੇ ਇੱਜ਼ਤ ਕਰਦੇ ਹਾਂ ਬੰਦੇ ਦੀ।
ਜਦੋਂ ਆਪਾਂ ਬਾਹਰ ਘੁੰਮਾਂਗੇ ਫਿਰਾਂਗੇ, ਆਪਾਂ ਨੂੰ ਕਾਫੀ ਨੌਲੇਜ ਮਿਲਦੀ ਆ ਅਤੇ ਆਪਾਂ ਜਦੋਂ ਗੱਲਬਾਤ ਕਰਦੇ ਹਾਂ, ਬੋਲੀ ਸਿੱਖਦੇ ਹਾਂ, ਭਾਸ਼ਾ ਸਿੱਖਦੇ ਹਾਂ, ਇਹਨਾਂ ਦੀ ਰਿਸਪੈਕਟ ਰਿਸਪੈਕਟ ਕਰਦੇ ਆ ਤੁਹਾਡੀ, ਤੁਹਾਨੂੰ ਸਿਖਾਉਂਦੇ ਆ। ਮੈਂ ਤੁਹਾਨੂੰ ਇਹ ਨਵੇਂ ਬੰਦਿਆਂ ਨੂੰ, ਸਿਰਫ ਜਿਹੜੇ ਮੇਰੇ ਨਾਲ ਦੇ ਆ, ਮੇਰੇ ਨਾਲ ਦੇ ਸਿਰਫ ਨਵੇਂ ਬੰਦੇ, ਉਹਨਾਂ ਵਾਸਤੇ ਇਹੀ ਗੱਲ ਆ। ਮੈਂ ਇਹ ਚੀਜ਼ ਕਹਿੰਦਾ ਬਈ ਤੁਸੀਂ ਬਾਹਰ ਆਉਣਾ ਜਾਣਾ ਸ਼ੁਰੂ ਕਰੋ। ਸ਼ਨੀ ਐਤਵਾਰ ਕਈ ਬੰਦੇ ਫੋਨ ਚਲਾਉਂਦੇ ਰਹਿੰਦੇ ਘਰੇ ਪੈ ਕੇ, ਅਤੇ ਫੋਨ 'ਚੋਂ ਨਿਕਲ ਕੇ ਥੋੜ੍ਹਾ ਜਿਹਾ ਆਪਾਂ ਬਾਹਰ ਬਾਰ 'ਤੇ ਬਹਿ ਜਾਈਏ, ਕਦੇ ਹਲੋ ਹਾਏ ਰੱਖੀਏ ਹੈ ਨਾ ਕੁੜੀਆਂ ਮੁੰਡਿਆਂ ਨਾਲ, ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਨਾਲ, ਉਹਨਾਂ ਨੂੰ ਉਹਨਾਂ ਦੀ ਤਾਰੀਫ ਕਰਦੀ ਹੈ ਨਾ, ਤੁਹਾਡੀ ਬੋਲੀ ਵਧੀਆ ਲੱਗਦੀ ਹੈ ਸਾਨੂੰ, ਅਸੀਂ ਸਿੱਖਣਾ ਚਾਹੁੰਦੇ ਹਾਂ। ਇਹ ਖੁਸ਼ ਹੁੰਦੇ ਆ। ਜਿਵੇਂ ਆਪਾਂ ਨੂੰ ਕੋਈ ਬੰਦਾ ਕਹਿ ਦੇਵੇ ਯਾਰ ਮੈਂ ਤੁਹਾਡੀ ਪੰਜਾਬੀ ਸਿੱਖਣੀ ਚਾਹੁੰਦਾ ਹੈ ਨਾ, ਆਪਾਂ ਉਹਨੂੰ ਕਿੰਨੀਆਂ ਚੀਜ਼ਾਂ ਦੱਸ ਦਿੰਦੇ, ਨਾਲ ਇਹਨੂੰ ਆਹ ਕਹਿੰਦੇ, ਇਹਨੂੰ ਉਹ ਕਹਿੰਦੇ, ਇਹ ਵੀ ਉਵੇਂ ਦੱਸ ਦਿੰਦੇ ਆ। ਜਦੋਂ ਤੁਸੀਂ ਬਾਰ 'ਤੇ ਜਾਂ ਕਿਤੇ ਰੈਸਟੋਰੈਂਟ 'ਚ ਹੈ ਨਾ ਜਾਓਗੇ ਤਾਂ ਤੁਹਾਨੂੰ ਨੌਲੇਜ ਮਿਲੂਗੀ, ਕਈ ਗੱਲਾਂ ਤੁਹਾਨੂੰ ਜਿਹੜੀਆਂ ਨਵੀਆਂ ਪਤਾ ਲੱਗਣਗੀਆਂ। ਜਦੋਂ ਮੈਂ ਕਈ ਕਿਤਾਬਾਂ ਇੱਦਾਂ ਦੀਆਂ ਪੜ੍ਹਦਾ ਅਤੇ ਉਹ ਕਿਤਾਬਾਂ ਦੇ ਵਿੱਚ ਲਿਖਿਆ ਹੁੰਦਾ ਵੀ ਤੁਸੀਂ ਇੱਕ ਹਫ਼ਤਾ ਕੰਮ ਕਰੋ, ਉਹ ਹਫ਼ਤੇ ਦੀ ਕਮਾਈ ਹੈ ਜਿਹੜੀ ਵੱਡੇ ਰੈਸਟੋਰੈਂਟ ਦੇ ਵਿੱਚ ਖਾਣ ਦੀ ਖਾਣ 'ਤੇ ਲਾਓ। ਅਤੇ ਖਾਣ 'ਤੇ ਮਤਲਬ ਇਹ ਆ ਵੀ ਜੋ ਤੁਸੀਂ ਉਸ ਬਹਿੰਦੇ ਹੋ ਉਹ ਚੀਜ਼ ਦੇ ਵਿੱਚ, ਉਹਦੀ ਜਿਹੜੀ ਫੀਲ ਆ, ਮਹਿਸੂਸ ਕਰਨਾ ਹੁੰਦਾ ਨਾ ਵੱਡੇ ਰੈਸਟੋਰੈਂਟ 'ਚ ਬਹਿ ਕੇ ਬੰਦਾ, ਖਾਣ ਪੀਣ ਤਾਂ ਆਪਾਂ ਵੈਸੇ ਹੀ ਖਾ ਲੈਂਦੇ ਹਾਂ, ਉੱਥੇ ਬਹਿ ਕੇ ਆਪਾਂ ਨੂੰ ਇਹ ਚੀਜ਼ ਫੀਲ ਹੁੰਦੀ ਹੈ ਵੀ ਯਾਰ ਵਾਕਈ ਆ ਵੀ ਜ਼ਿੰਦਗੀ ਸਾਡੀ ਰੋਇਲ ਆ, ਅਲੱਗ ਜ਼ਿੰਦਗੀ ਆ। ਅਤੇ ਮਤਲਬ ਵੱਡੀਆਂ ਵੱਡੀਆਂ ਕਿਤਾਬਾਂ 'ਚ ਇਹ ਚੀਜ਼ਾਂ ਲਿਖੀਆਂ ਨੇ ਅਤੇ ਜਿਹੜੀਆਂ ਮੈਂ ਕਿਤਾਬਾਂ ਪੜ੍ਹਦਾ ਹੁੰਦਾ ਉਹਨਾਂ 'ਚ ਇੱਦਾਂ ਦੀਆਂ ਗੱਲਾਂ ਮੈਨੂੰ ਬਹੁਤ ਮਿਲਦੀਆਂ ਹੁੰਦੀਆਂ ਵੀ ਤੁਸੀਂ ਜੇ ਲਾਟਰੀ ਪਾਉਂਦੇ ਹੋ ਤਾਂ ਇਹ ਸੋਚ ਕੇ ਲਾਟਰੀ ਪਾਓ ਵੀ ਇਹ ਮੈਨੂੰ ਨਿਕਲਣੀ ਨਹੀਂ। ਜਦੋਂ ਸੋਚਦੇ ਵੀ ਬੰਦੇ ਲਾਟਰੀ ਪਾਉਂਦੇ ਨੇ ਅਮੀਰ ਹੋ ਜਾਂਦੇ ਨੇ ਹੈ ਨਾ, ਲਾਟਰੀ ਪਾਉਂਦੇ ਆ, ਅਤੇ ਉਹ ਬੰਦੇ ਨੂੰ ਕਦੇ ਲਾਟਰੀ ਨਹੀਂ ਨਿਕਲਦੀ। ਇੱਕ ਬੰਦਾ, ਬਹੁਤ ਲੰਬੀ ਕਹਾਣੀ ਹੈ, ਮੈਂ ਤੁਹਾਨੂੰ ਵੈਸੇ ਦੱਸ ਦਿੰਦਾ, ਦਸ ਸਾਲ ਤੋਂ ਲਾਟਰੀ ਪਾਉਂਦਾ ਸੀਗਾ, ਸਿਰਫ ਉਹ ਮਹੀਨੇ ਬਾਅਦ ਲਾਟਰੀ ਪਾਉਂਦਾ ਸੀ, ਆਪਦੀ ਤਨਖਾਹ ਦੇ ਵਿੱਚੋਂ ਰੁਪਈਆ ਕੱਢਦਾ ਹੁੰਦਾ ਸੀ, ਪੁਰਾਣੇ ਜ਼ਮਾਨੇ ਦੀ ਗੱਲ ਆ। ਅਤੇ ਉਹ ਦਸ ਸਾਲ ਬਾਅਦ, ਚਲੋ ਉਹ ਇਹ ਸੋਚ ਕੇ ਨਹੀਂ ਸੀ ਪਾਉਂਦਾ, ਲਾਟਰੀ ਪਾਈ ਗਿਆ, ਪਾਈ ਗਿਆ, ਪਾਈ ਗਿਆ, ਇੱਕ ਦਿਨ ਉਹ ਇੰਨਾ ਪੈਸਾ ਨਿਕਲ ਆਇਆ, ਉਹ ਅਮੀਰ ਹੋ ਗਿਆ। ਮਤਲਬ ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਐਗਜ਼ਾਮਪਲਾਂ ਜਿਹੀਆਂ ਜਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿਤਾਬਾਂ ਦੇ ਵਿੱਚ ਆਉਂਦੀਆਂ ਹੈ ਨਾ, ਪਰ ਇਹ ਚੀਜ਼ਾਂ ਵਧੀਆ ਹੁੰਦੀਆਂ ਨੇ, ਆਪਾਂ ਨੂੰ ਸੁਣਨੀਆਂ ਅਤੇ ਪੜ੍ਹਨੀਆਂ ਚਾਹੀਦੀਆਂ। ਅਤੇ ਤੁਸੀਂ ਬਾਹਰ ਨਿਕਲਣਾ ਸ਼ੁਰੂ ਕਰੋ ਅਤੇ ਤੁਹਾਨੂੰ ਕਾਫੀ ਜਿਹੜੀਆਂ ਚੀਜ਼ਾਂ ਨੇ ਉਹ ਪਤਾ ਲੱਗਣਗੀਆਂ। ਅਤੇ ਮੈਨੂੰ ਵੀ ਪਤਾ ਲੱਗਿਆ, ਪਹਿਲਾਂ ਮੈਂ ਵੀ ਨਹੀਂ ਆਉਂਦਾ ਜਾਂਦਾ ਬਾਹਰ ਵੀ ਯਾਰ ਬੋਲੀ ਤਾਂ ਆਉਂਦੀ ਨਹੀਂ, ਕੀ ਮੱਥਾ ਮਾਰਨਾ। ਪਹਿਲਾਂ ਵੀਹ ਲਫ਼ਜ਼, ਦਸ ਲਫ਼ਜ਼ ਯਾਦ ਕਰੀ ਪੜ੍ਹੀਏ, ਫਿਰ ਯਾਦ ਕਰੀਏ, ਫਿਰ ਉਹਨਾਂ ਨਾਲ ਗੱਲਬਾਤ ਕਰਨੀ ਸ਼ੁਰੂ ਕਰੀਏ। ਦੋ ਲਫ਼ਜ਼ ਤਾਂ ਕੁੰਡੀ ਫਸ ਹੀ ਜਾਂਦੀ ਹੈ, ਦੋ ਚਾਰ ਲਫ਼ਜ਼ਾਂ ਦੀ, ਤਾਂ ਆਪਾਂ ਨੂੰ ਪਤਾ ਲੱਗ ਜਾਣਾ ਬੰਦਾ ਕੀ ਕਹਿੰਦਾ। ਇਸ ਕਰਕੇ ਆਪਾਂ ਨੂੰ ਬਾਹਰ ਆਉਣਾ ਜਾਣਾ ਚਾਹੀਦਾ। ਬਾਕੀ ਧੰਨਵਾਦ, ਫਿਰ ਅਗਲੀ ਵੀਡੀਓ ਦੇ ਵਿੱਚ ਕੋਈ ਨਾ ਕੋਈ ਗੱਲ ਕਵਾਂਗੇ। ਪਰ ਹਾਲ ਫਿਲਹਾਲ ਖਾਸ ਵੀਡੀਓ ਨਹੀਂ ਸੀ, ਪਰ ਤੁਹਾਨੂੰ ਘਰ ਦੇ ਬਾਰੇ ਦੱਸਣਾ ਸੀ, ਥੋੜ੍ਹਾ ਜਿਹਾ ਪੁਰਾਣਾ ਜਿਹਾ ਬਣਿਆ ਸੀਗਾ। ਧੰਨਵਾਦ।